ਲੋ ਵੀ ਤੁਹਾਨੂੰ ਮਾਲ ਦਿਖਾਉਣ ਲੱਗਿਆ ਤੇ ਆ ਬਾਈ ਨੇ ਕੰਮ ਕੰਮ ਸ਼ੁਰੂ ਕੀਤਾ। ਇਹ ਦੁਕਾਨਾਂ ਨਾਲੋਂ ਸਸਤੇ ਰੇਟ ਤੇ ਹੈਗਾ, ਤੁਹਾਨੂੰ ਰੇਟ ਵੀ ਦੱਸ ਦਾਂਗੇ ਤੇ ਬਾਈ ਕੋਲੇ ਪਹੁੰਚਣ ਦੀ ਕਿਰਪਾਲਤਾ ਕਰਨੀ। ਕੁੜੀਆਂ ਦੇ, ਮੁੰਡਿਆਂ ਦੇ ਜਾਕਟਾਂ, ਪੈਂਟਾਂ, ਸ਼ਰਟਾਂ ਸਾਰਾ ਕੁਛ ਆ। ਸ਼ਰਟਾਂ ਵੀ ਕਾਟਨ ਦੀਆਂ, ਸਾਰਾ ਕੁਛ ਆ। ਹੋਲਸੇਲ ਦੇ ਰੇਟ ਤੇ ਆ, ਬਾਜ਼ਾਰ ਵਾਲੇ ਰੇਟਾਂ ਨਾਲੋਂ ਘੱਟ ਆ। ਹਰੇਕ ਚੀਜ਼ ਮਿਲੂਗੀ ਤੁਹਾਨੂੰ ਜੈਨੂਅਨ ਟੈਗਾਂ ਦੇ ਨਾਲ, ਜਮਾਂ ਸਪੈਸ਼ਲ। ਤੇ ਕੋਈ ਵੀ ਚੀਜ਼ ਦੇ ਵਿੱਚ ਕੁਆਲਿਟੀ ਦੇ ਵਿੱਚ ਕੋਈ ਫਰਕ ਨਹੀਂ ਹੋਣਾ, ਜਮਾਂ ਇੱਕ ਨੰਬਰ ਕੁਆਲਿਟੀ ਮਿਲੂਗੀ ਤੁਹਾਨੂੰ। ਜਾਕਟਾਂ ਵੀ ਸਾਰੀਆਂ ਮਿਲਣਗੀਆਂ, ਅੱਧੀ ਬਾਂਹ ਦੀਆਂ, ਪੂਰੀ ਬਾਂਹ ਦੀਆਂ। ਆਹ ਜਾਕਟਾਂ ਗੀਆਂ। ਰੇਟ ਤੁਹਾਨੂੰ ਦੱਸ ਦਿੰਦੇ ਆ। ਬਾਈ ਦਾ ਨਾਂ ਸਤਪਾਲ ਆ, ਮਤੀ ਸੁਖਪਾਲ ਆ ਸੌਰੀ।
ਸੁਖਪਾਲ।
ਤੇ ਮਤੀ ਦਾਸ ਨਗਰ ਦੇ ਵਿੱਚ ਬਾਈ ਨੇ ਕੰਮ ਸ਼ੁਰੂ ਕੀਤਾ ਆਪਦਾ, ਇੱਕ ਨੰਬਰ ਗਲੀ ਦੇ ਵਿੱਚ ਕੰਮ ਸ਼ੁਰੂ ਕੀਤਾ ਤੇ ਬਾਈ ਨਾਲ ਕਨੈਕਟ ਕਰ ਲਿਓ।
ਇੱਕ ਨੰਬਰ ਗਲੀ।
ਬਾਕੀ ਤੁਹਾਨੂੰ ਅਸੀਂ ਕੱਲਾ ਕੱਲਾ ਪੀਸ ਦਿਖਾ ਦਿੰਦੇ ਆ ਹੁਣ।
ਇਹ ਵੀ ਦੱਸੀ ਚੱਲ ਨਾਲ।
ਉਹ ਆਹ ਲੇਡੀਜ਼ ਵਾਲੇ ਆ ਗਏ। ਰੇਟ ਦੱਸ ਦੇ ਬਾਈ ਨਾਲ ਨਾਲ ਕਿੰਨਾ?
ਇਹਦਾ ਛੇ ਸੌ ਰੁਪਈਆ।
ਛੇ ਸੌ ਰੁਪਏ ਦੇ ਵਿੱਚ ਆ ਲੇਡੀਜ਼ ਆ।
ਆਹ ਪੰਜ ਸੌ ਰੁਪਈਆ।
ਆ ਪੰਜ ਸੌ ਰੁਪਏ ਰੇਟ ਬਾਈ ਦੇ ਸੁਣੀ ਚੱਲਿਓ ਸਾਰੇ।
ਜਾਕਟ ਵੀ ਪੰਜ ਸੌ ਰੁਪਏ।
ਬਾਜ਼ਾਰ ਨਾਲੋਂ ਸਸਤੇ ਰੇਟ ਆ ਸਾਰੇ, ਹੋਲਸੇਲ ਦਾ ਕੰਮ ਆ ਬਾਈ ਦਾ।
ਸ਼ਰਟ ਦਾ ਰੇਟ ਤਿੰਨ ਸੌ ਰੁਪਈਆ।
ਤਿੰਨ ਸੌ ਰੁਪਏ ਦੇ ਵਿੱਚ ਪਿਓਰ ਕਾਟਨ ਆ ਬਾਈ ਕੋਲੇ, ਜਮਾਂ ਇੱਕ ਨੰਬਰ ਕੱਪੜਾ। ਆ ਕੇ ਦੇਖ ਕੇ ਲੈ ਕੇ ਜਾਇਓ ਬਾਈ, ਗੇੜਾ ਜ਼ਰੂਰ ਮਾਰਿਓ। ਲੈ ਕੇ ਜਾਣਾ ਨਾ ਲੈ ਕੇ ਜਾਣਾ ਤੁਹਾਡੀ ਮਰਜ਼ੀ ਆ, ਇੱਕ ਵਾਰੀ ਬਾਈ ਕੋਲੇ ਗੇੜਾ ਮਾਰਿਓ।
ਇਹ ਵੀ ਪੰਜ ਸੌ ਰੁਪਏ ਦਾ।
ਠੀਕ ਆ ਬਾਈ, ਹੋਰ ਦਿਖਾ ਦੇ,
ਟਰੈਕ ਸੂਟ ਪੰਜ ਸੌ ਦਾ।
ਬਾਹਰ ਕੱਢ ਕੇ ਦਿਖਾ ਦੇ ਬਾਈ ਟਰੈਕ ਸੂਟ। ਟਰੈਕ ਸੂਟ ਪੰਜ ਸੌ ਰੁਪਏ ਦਾ ਬਾਈ, ਜਮਾ ਓਕੇ ਰਿਪੋਰਟ ਵਾਲੀ ਗੱਲਬਾਤ ਆ। ਅੰਦਰ ਫਰ ਲੱਗਿਆ ਹੋਇਆ।
ਇਹ ਵੀ ਪੰਜ ਸੌ ਰੁਪਏ ਦਾ।
ਠੀਕ ਆ ਬਾਈ, ਮਾਲ ਵਾਧੂ ਆ, ਜਿੰਨਾ ਮਰਜ਼ੀ, ਬੁੜੀਆਂ ਵਾਲਾ, ਬੰਦਿਆਂ ਵਾਲਾ, ਜਿੰਨਾ ਮਰਜ਼ੀ।
ਪੰਜ ਸੌ ਦੀ ਸ਼ਰਟ ਤਿੰਨ ਸੌ ਰੁਪਏ ਚ।
ਆ ਪੰਜ ਸੌ ਵਾਲੀ ਸ਼ਰਟ ਤਿੰਨ ਸੌ ਰੁਪਏ ਚ ਆ ਬਾਈ ਦੀ। ਠੀਕ ਆ ਬਾਈ, ਸ਼ਰਟਾਂ ਦੀ ਕੁਆਲਿਟੀ ਵਾਧੂ ਆ ਬਾਈ ਕੋਲੇ। ਸ਼ਰਟਾਂ ਦਿਖਾਈ ਬਾਈ ਕਿੰਨੀਆਂ ਸੀਗੀਆਂ। ਆਹ ਪੰਗਾ ਸ਼ਰਟਾਂ, ਸ਼ਰਟਾਂ ਦੇ ਕਲਰ ਵੀ ਜਿੰਨੇ ਮਰਜ਼ੀ। ਉਹ ਪਿਆ ਬਾਈ ਚੱਕੀ। ਸ਼ਰਟਾਂ ਜਿਹੜੀਆਂ ਮਰਜ਼ੀ ਪਸੰਦ ਕਰ ਲਿਓ ਬਾਈ।
ਪੰਜ ਸੌ ਦੀ ਸ਼ਰਟ ਤਿੰਨ ਸੌ ਰੁਪਏ ਚ।
ਤਿੰਨ ਸੌ ਰੁਪਏ ਸ਼ਰਟ ਆ, ਸੇਲ ਲਾਤੀ ਬਾਈ ਨੇ, ਕਹਿੰਦਾ ਕਿ ਤਿੰਨ ਸੌ ਰੁਪਏ, ਜਿਹੜੀ ਮਰਜ਼ੀ ਕਾਟਨ ਵਾਲੀ ਸ਼ਰਟ ਚੱਕੋ, ਤਿੰਨ ਸੌ ਰੁਪਏ। ਆ ਬਾਈ ਹਜ਼ਾਰ ਰੁਪਏ ਵਾਲਾ ਟਰੈਕ ਸੂਟ ਆ, ਬਾਈ ਨੇ ਸੱਤ ਸੌ ਚ ਕਰਤਾ, ਕਹਿੰਦਾ ਜਿਹੜਾ ਮਰਜ਼ੀ ਆ ਕੇ ਚੱਕ ਕੇ ਲੈ ਜਾਓ। ਠੀਕ ਆ ਬਾਈ। ਕਿੰਨੇ ਦਾ?
ਛੇ ਸੌ ਜਿਹੜਾ ਹਜ਼ਾਰ ਦਾ ਛੇ ਸੌ ਦਾ।
ਲੈ ਬਾਈ ਛੇ ਸੌ ਰੁਪਈਆ ਕਰਤਾ ਬਾਈ ਨੇ ਇਹਨੇ। ਕੋਟ ਵੀ ਘੈਂਟ ਆ, ਜਮਾ ਜੈਨੂਅਨ ਆ, ਜੈਡ ਬਲੈਕ ਆ, ਲੇਡੀਜ਼ ਕੋਟ ਆ। ਚੱਕੋ ਬਾਈ। ਹੋਰ ਬਾਈ ਕੀ ਲੋਰਾਂ ਲੂਰਾਂ ਸਾਰਾ ਕੁਝ ਚੱਕਤਾ ਬਾਈ ਨੇ।
ਹੈਲੋ ਨਾ ਦੋ ਮਿੰਟ ਲੈ ਇੱਥੇ ਦਸ ਮਿੰਟ।
ਆਹ ਨਵੀਂ ਚੀਜ਼ ਲੱਗਦੀ ਹੈ ਕਿ ਪੁਰਾਣੀ ਹੈ ਵੀ?
ਇਹ ਚਾਰ ਸੌ ਰੁਪਏ ਦੀ। ਹਾਂ, ਗਰਮ ਸ਼ਰਟ।
ਲੈ ਬਾਈ, ਚਾਰ ਸੌ ਰੁਪਏ ਦੀ ਹੁੱਡੀ ਚੱਕ ਲਓ ਬਾਈ, ਮੇਲਾ ਲੁੱਟ ਲਓ, ਆਹੀ ਮਹੀਨਾ ਮਹੀਨਾ।
ਹੁੱਡੀ ਤਿੰਨ ਸੌ, ਚਾਰ ਸੌ, ਤਿੰਨ ਸੌ, ਚਾਰ ਸੌ ਹੁੱਡੀ।
ਚੱਕ ਬਾਈ ਕਹਿੰਦਾ ਤਿੰਨ ਸੌ, ਚਾਰ ਸੌ। ਤੇ ਜਿਹੜਾ ਕੋਈ ਆਪਣੀ ਵੀਡੀਓ ਦੇਖ
ਉਹ ਕੋਟੀ ਕਾ ਚੱਕ ਲਾ, ਕੋਟੀ ਚੱਕ ਲਾ, ਚਾਰ ਸੌ ਰੁਪਏ ਦੀ ਕੋਟੀ।
ਬਾਈ ਕਹਿੰਦਾ ਕੋਟੀਆਂ ਵੀ ਚਾਰ ਸੌ ਰੁਪਏ ਦੀ ਕੋਟੀ ਹੈ ਲੈ।
ਵਧੀਆ ਪਾਸ।
ਬੁੜੀਆਂ ਲਈ ਸ਼ਾਲ ਵੀ ਆ, ਬੁੜੀਆਂ ਦਾ ਕੀ ਰੇਟ ਆ?
ਸ਼ਾਲ ਆ, ਸਟਾਲ ਵੀ ਹੈ।
ਸਟਾਲ ਵੀ ਹੈ। ਕੀ ਕੀ ਰੇਟ ਆ ਉਹਨਾਂ ਦਾ?
ਚਾਰ ਸੌ ਰੁਪਏ ਸੌ।
ਜਿਹੜਾ ਮਰਜ਼ੀ ਆ ਕੇ ਲੈ ਜੇ।
ਹਾਂ, ਮਫਲਰ ਆ ਸੌ ਰੁਪਏ ਦਾ।
ਹੈਗਾ ਤੇਰੇ ਕੋਲ?
ਉਹ ਹੁਣ ਪਤਾ ਨਹੀਂ ਕਿੱਥੇ ਪਿਆ ਉਹਨਾਂ ਦਾ।